ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਮੈਥਡ ਨਾਲ ਆਨਲਾਈਨ ਪੇਮੈਂਟ ਪਾ ਸਕਦੇ ਹੋ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਆਪਾਂ ਜਿਹੜਾ ਇਹ ਡਿਲੀਵਰੀ ਹੈਗੀ ਆ, ਉਹ ਇੰਡੀਆ ਪੋਸਟ ਦੇ ਥਰੂ ਭੇਜਦੇ ਹੈਗੇ ਆ। ਅਗਰ ਤੁਹਾਨੂੰ ਕਾਹਲੀ ਹੁੰਦੀ ਹੈ ਤੇ ਤੁਸੀਂ ਪ੍ਰਾਈਵੇਟਲੀ ਮੰਗਾਉਣਾ ਚਾਹੁੰਦੇ ਹੋ ਤਾਂ 100 ਰੁਪੀਸ ਹੋਰ ਜ਼ਿਆਦਾ ਲੱਗਣਗੇ। ਅਗਰ ਤੁਸੀਂ ਇੰਡੀਆ ਪੋਸਟ ਦੇ ਥਰੂ ਹੀ ਮੰਗਾਉਣਾ ਚਾਹੁੰਦੇ ਹੋ ਤਾਂ ਆਪਣਾ ਜਿਹੜਾ ਡਿਲੀਵਰੀ ਚਾਰਜਸ ਹੈਗੇ ਨੇ, ਉਹ ਫ੍ਰੀ ਹੁੰਦੇ ਨੇ। ਠੀਕ ਹੈ ਜੀ। ਲਓ, ਅੱਜ ਆਪਾਂ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਦੇ ਸੂਟ ਦਿਖਾਵਾਂਗੇ, ਸਸਤੇ ਸੂਟ ਵੀ ਦਿਖਾਵਾਂਗੇ, ਥੋੜੇ ਜਿਹੇ ਅੱਛੇ ਰਾਮਟੈਕਸ ਦੇ ਦੁਪੱਟਿਆਂ ਵਾਲੇ ਸੂਟ ਵੀ ਦਿਖਾਵਾਂਗੇ। ਠੀਕ ਹੈ ਜੀ। ਪਰ ਜਿਹੜੇ ਵੀ ਦਿਖਾਵਾਂਗੇ, ਜਿਸ ਵੀ ਰੇਂਜ ਵਿੱਚ ਦਿਖਾਵਾਂਗੇ, ਉਸ ਰੇਂਜ ਦੇ ਅਕੋਰਡਿੰਗਲੀ ਉਹ ਸੂਟ ਬਹੁਤ ਸੋਹਣਾ ਆਊਗਾ ਤੁਹਾਡੇ ਕੋਲ। ਠੀਕ ਹੈ ਜੀ। ਤੇ ਲਓ ਜੀ, ਪਹਿਲਾ ਸੂਟ ਬਿਲਕੁਲ ਕਾਟਨ, ਠੀਕ ਹੈ ਜੀ, ਜਿਹੜੀ ਤੁਸੀਂ ਗਰਮੀਆਂ 'ਚ ਚਾਹੁੰਦੇ ਹੋ ਪਾਉਣਾ, ਉਹ ਵਾਲੀ ਕਾਟਨ, ਠੀਕ ਹੈ। ਮਸਟਰਡ ਕਲਰ, ਬਰੀਕ ਬੂਟੀ ਦਾ ਸੂਟ, ਆਲ ਓਵਰ ਪ੍ਰਿੰਟਡ ਸੂਟ। ਮੈਨੂੰ ਇਹ ਵੱਡੇ ਪਣੇ ਦਾ ਲੱਗ ਰਿਹਾ ਸੂਟ।
ਲੱਗਦਾ ਹੈ।
ਖੜ੍ਹ ਜਾ ਇੱਕ ਮਿੰਟ, ਵੇਖ ਲਾਂ। ਲਓ ਜੀ, ਵੱਡੇ ਪਨੇ ਦਾ ਸੂਟ ਹੈ, ਇਸ ਕਰਕੇ 4 ਮੀਟਰ ਸੂਟ ਆਊਗਾ ਤੁਹਾਡੇ ਕੋਲੇ।
ਇੱਥੇ ਸਹੀ ਰੰਗ।
ਸਹੀ ਹੈ, ਮਸਟਰਡ ਕਲਰ ਹੈ, ਬਹੁਤ ਪਿਆਰਾ ਜਿਹਾ ਮਸਟਰਡ ਕਲਰ ਹੈ ਜੀ। ਮੈਂ ਤੁਹਾਨੂੰ ਦੱਸਤਾ ਬਸ ਵੀ ਬਹੁਤ ਸੋਹਣਾ ਜਿਹਾ ਮਸਟਰਡ ਕਲਰ ਹੈ। ਔਰ ਮੈਂ ਇੱਕ ਗੱਲ ਨੋਟ ਕੀਤੀ ਹੈ, ਮੇਰੀਆਂ ਸਾਰੀਆਂ ਭੈਣਾਂ ਨੂੰ ਉਹੀ ਸੂਟ ਪਸੰਦ ਆਉਂਦੇ ਨੇ ਜਿਹੜੇ ਸੂਟ ਮੈਨੂੰ ਪਸੰਦ ਆਉਂਦੇ ਨੇ। ਤੁਹਾਡੀ ਚੁਆਇਸ ਆ ਜਿਹੜੀ ਸਾਰੀਆਂ ਦੀ ਮੇਰੇ ਨਾਲ ਬਿਲਕੁਲ ਮਿਲਦੀ ਜੁਲਦੀ ਆ। ਔਰ ਇਹ ਸੂਟ ਜੇ ਮੈਂ ਤੁਹਾਨੂੰ ਕਹਾਂ ਕਿ ਬਹੁਤ ਜ਼ਿਆਦਾ ਸੋਹਣਾ ਹੈ ਤਾਂ ਇਹ ਤਾਂ ਯੈਲੋ ਆ ਗਿਆ ਜੀ, ਇੱਥੇ ਯੈਲੋ ਆ, ਆਹ ਮਸਟਰਡ ਹੈ।
ਸਹੀ ਹੈ। ਖਰਚਾ ਖਰਚਾ।
ਆ ਮਸਟਰਡ ਹੈ। ਮੈਂ ਤੁਹਾਨੂੰ ਦੱਸਤਾ ਵੀ ਸਹੀ ਮਸਟਰਡ ਕਲਰ ਹੈ। ਤੇ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਜਦੋਂ ਸਟਿਚਿੰਗ ਕਰਾਉਣੀ ਹੈ ਨਾ, ਉਦੋਂ ਇਹਨੂੰ ਸੋਹਣਾ ਹੋਰ ਬਣਾ ਲੈਣਾ।
ਇੱਥੇ ਸਹੀ ਹੈ। ਇੱਥੇ ਸਹੀ ਹੈ, ਇੱਥੇ ਵੇਖ ਲੈਣ ਬਸ।
ਜਦੋਂ ਤੁਸੀਂ ਸਟਿਚਿੰਗ ਕਰਾਉਣੀ ਹੈ ਨਾ,
ਮੈਨੂੰ ਭਰ ਨਹੀਂ ਗਿਆ।
ਠੀਕ ਹੈ, ਤੁਸੀਂ ਨਾ ਜੀ ਇਹਦੇ ਵਿੱਚੋਂ ਜਿਹੜੀ ਆ ਬੂਟੀ ਹੈ ਨਾ, ਬੀਬੀ ਨੇੜੇ ਕਰਕੇ ਦਿਖਾ, ਜਿਹੜੀ ਇਹ ਡਾਰਕ ਪਿੰਕ ਨਹੀਂ ਆ ਥੋੜਾ ਜਿਹਾ, ਇਹ ਲੈ ਕੇ ਤੇ ਇਹਦੇ ਰੰਗ ਦੀ ਪਾਈਪਿੰਗ ਲੈ ਕੇ ਤੁਸੀਂ ਦੋ ਪੈਨਲ ਜਿਵੇਂ ਬਣ ਜਾਂਦੇ ਨੇ ਨਾ ਕਲੀਆਂ, ਉਹ ਵਾਲੀਆਂ ਕਲੀਆਂ ਪਵਾਇਓ ਇਹਦੇ ਵਿੱਚ ਬਰੀਕ ਬਰੀਕ, ਇੰਨਾ ਕੁ ਜ਼ਿਆਦਾ ਸੂਟ ਸੋਹਣਾ ਲੱਗਣਾ ਫਿਰ ਇਹ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਊਗਾ ਤੁਹਾਡਾ। ਤੇ 650 ਦੇ ਵਿੱਚ ਤੁਹਾਨੂੰ ਇਹ ਪਿਓਰ ਕਾਟਨ ਦਾ ਸੂਟ ਤੁਹਾਡੇ ਘਰ ਪਹੁੰਚ ਜਾਣਾ। ਸ਼ਿਪਿੰਗ ਚਾਰਜਸ ਤੁਸੀਂ ਕੋਈ ਨਹੀਂ ਦੇਣੇ। ਆਲ ਓਵਰ ਦੇ ਵਿੱਚ ਸੂਟ ਹੈਗਾ। ਤੇ ਜਿਹੜਾ ਇਹ ਵਾਲਾ ਸੂਟ ਹੈ ਜੀ, ਏਕੇ ਟੈਕਸ ਦਾ ਸੂਟ ਹੈ ਮੇਰਾ ਖਿਆਲ ਹੈ, ਮੈਂ ਦੇਖ ਲਾਂ ਮਾੜਾ ਜਿਹਾ।
ਨਹੀਂ, ਏਕੇ ਟੈਕਸ ਦਾ ਕਿੱਥੇ ਹੈ ਇਹਦੀ ਕੋਈ ਸਟੈਂਪ ਵਗੈਰਾ? ਆ ਲਓ ਜੀ, ਏਕੇ ਟੈਕਸ ਦਾ ਹੀ ਹੈ, ਸਟਿੱਕਰ ਮਿਲ ਗਿਆ ਮੈਨੂੰ ਇਹਦਾ। ਏਕੇ ਟੈਕਸ ਦਾ ਸੂਟ ਰਹੂਗਾ ਔਰ ਇਹ ਲਾਈਨਿੰਗ ਮਸਲੀਨ ਦੇ ਵਿੱਚ ਹੈ, ਕਾਟਨ ਮਸਲੀਨ ਜਿਹਨੂੰ ਆਪਾਂ ਕਹਿੰਦੇ ਆ, ਠੀਕ ਹੈ। ਕੋਈ ਇਹਦੇ ਤੇ ਤੁਸੀਂ ਲਾਈਨਿੰਗ ਨਹੀਂ ਲਾਉਣੀ।
ਠੀਕ ਹੈ।
ਸਹੀ ਕਲਰ ਆ ਰਿਹਾ। ਕੋਈ ਲਾਈਨਿੰਗ ਨਹੀਂ ਲਾਉਣੀ ਇਹਦੇ ਤੇ, ਕੋਈ ਅੰਡਰਸ਼ਰਟ ਨਹੀਂ ਪਾਉਣੀ, ਸੀ ਥਰੂ ਵੀ ਨਹੀਂ ਹੈਗਾ। ਕਾਟਨ ਮਸਲੀਨ ਜਿਹਨੂੰ ਕਹਿ ਦਿੰਦੇ ਆਪਾਂ, ਉਹ ਵਾਲੀ ਹੈਗੀ ਹੈ। ਕਾਟਨ ਵਰਗੀ ਫੀਲ ਆਊਗੀ ਤੁਹਾਨੂੰ ਇਹਦੇ ਚੋਂ ਤੇ ਲਾਈਨਾਂ ਵਾਲੀ ਹੈ। ਆਹ ਦੇਖੋ, ਲੰਬੀਆਂ ਲਾਈਨਾਂ ਇਹਦੇ ਵਿੱਚ। ਤੇ ਇਹ ਰਹੂਗੀ ਜੀ ਸਲਵਾਰ ਇਹਦੀ। 2.5-2.5 ਮੀਟਰ ਦੇ ਪੀਸ ਰਹਿਣਗੇ ਤੇ ਰਸਟ ਜਿਹਾ ਕਲਰ ਕਹਿ ਦਈਏ ਆਪਾਂ, ਰਸਟ ਔਰੇਂਜ ਜਿਹਾ ਕਲਰ ਹੈਗਾ, ਕਾਫੀ ਪਿਆਰਾ ਕਲਰ ਹੈ। ਤੁਹਾਨੂੰ ਨਹੀਂ ਪੈਣੀ ਤੇ ਪ੍ਰਾਈਸ ਰਹੂਗੀ 675 ਰੁਪਏ। ਸਾਰਾ ਗ੍ਰੇ ਕਲਰ। ਲਓ ਜੀ, ਇਹ ਵੀ ਕਾਟਨ ਮਸਲੀਨ ਦੇ ਵਿੱਚ ਹੈ, ਪਿਆਰਾ ਜਿਹਾ ਕਲਰ ਹੈ। ਮਸਲੀਨ ਸੁਣ ਕੇ ਤੁਹਾਨੂੰ ਐ ਲੱਗੂਗਾ ਵੀ ਸ਼ਾਇਦ ਸਾਨੂੰ ਇਹਦੇ ਨੀਚੇ ਕੋਈ ਲਾਈਨਿੰਗ ਲਾਉਣੀ ਪਊ। ਲਾਈਨਿੰਗ ਦੀ ਲੋੜ ਬਿਲਕੁਲ ਨਹੀਂ, ਕਾਟਨ ਮਸਲੀਨ ਲਾਈਨਿੰਗ। ਆ ਦੇਖੋ ਜੀ, ਠੀਕ ਹੈ ਜੀ, ਤੁਹਾਨੂੰ ਸਾਈਡ ਤੇ ਲਿਖਿਆ ਵੀ ਮਿਲੂਗਾ। ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ। ਸਲਵਾਰ ਵੀ ਬੜੀ ਸੋਹਣੀ ਆ, ਦੇਖੋ, ਬੜਾ ਪਿਆਰਾ ਲੱਗਦਾ ਸੂਟ ਇਹਦੇ ਨਾਲ। ਤੇ ਪ੍ਰਾਈਸ ਹੈਗੀ ਹੈ 675 ਰੁਪਏ। ਲਓ ਜੀ, ਅਗਲਾ ਹੈਗਾ ਸੀ ਗ੍ਰੀਨ ਕਲਰ। ਕਲਰ ਸਾਰੇ ਸੋਹਣੇ ਆ, ਪਰ ਸੂਟ ਸਾਡੇ ਕੋਲੇ ਮੇਰੇ ਖਿਆਲ ਇੱਕ ਇੱਕ ਪੀਸ ਹੀ ਹੈ ਇਹ। ਲਓ, ਫਟਾਫਟ ਚੱਕ ਲਿਓ ਜਿਹਨੇ ਚੱਕਣੇ ਆ। ਆਹ ਵਾਲਾ ਸਲਵਾਰ ਦਾ ਪੀਸ ਰਹੂਗਾ, ਇਹ ਸ਼ਰਟ ਦਾ ਪੀਸ ਰਹੂਗਾ, ਠੀਕ ਹੈ। ਹੰਡਣਸਾਰ ਕੱਪੜੇ ਨੇ ਇਹ, ਕਿਤੇ ਨਹੀਂ ਜਾਂਦੇ, ਜਿਵੇਂ ਮਰਜ਼ੀ ਪਾਓ ਧੋ, ਠੀਕ ਹੈ। ਕਾਟਨ ਮਸਲੀਨ ਦੇ ਵਿੱਚ ਆਹ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਲਓ।
ਸੋਹਣੇ ਆ ਪ੍ਰਿੰਟ।
ਪ੍ਰਿੰਟ ਬਹੁਤ ਅੱਛੇ ਆ। ਇਹ ਹੈਗੀ ਇਹਦੀ ਸਲਵਾਰ, ਠੀਕ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ। ਲਓ, ਤੇ ਪ੍ਰਾਈਸ 675। ਲਓ ਜੀ, ਜਮਾਂ ਹੀ ਕਾਟਨ, ਜਿਹੜੀ ਤੁਸੀਂ ਕਹਿੰਦੇ ਬਿਲਕੁਲ ਕਾਟਨ ਚਾਹੀਦੀ ਹੈ ਸਾਨੂੰ, ਬਿਲਕੁਲ ਕਾਟਨ। ਇਹ ਹੈਗਾ ਵੱਡੇ ਪਨੇ ਦਾ ਸੂਟ ਹੈ। ਵੱਡੇ ਪਨੇ ਦੇ ਸੂਟ ਵੈਸੇ ਤਾਂ 3.5 ਮੀਟਰ 'ਚ ਹੀ ਬਣ ਜਾਂਦੇ ਆ, ਪਰ ਅਸੀਂ ਤੁਹਾਨੂੰ ਫਿਰ ਵੀ 4-4 ਮੀਟਰ ਦੇ ਰਹੇ ਹਾਂ ਜੀ, ਠੀਕ ਹੈ।
ਖੁੱਲਾ ਡੁੱਲਾ ਕੱਪੜਾ ਹੈ।
ਖੁੱਲਾ ਡੁੱਲਾ ਕੱਪੜਾ 4 ਮੀਟਰ 'ਚ ਜਿਵੇਂ ਮਰਜ਼ੀ ਬਣਾਓ ਤੁਸੀਂ ਸੂਟ। ਤੇ ਇੰਨੀ ਕੁ ਪਿਓਰ ਕਾਟਨ ਹੈਗੀ ਹੈ, ਬਿਲਕੁਲ ਹੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਾਨੂੰ ਜਮਾ ਪਿਓਰ ਕਾਟਨ ਚਾਹੀਦੀ ਹੈ, ਉਹ ਵਾਲੀ ਕਾਟਨ ਹੈ ਇਹ। ਲਓ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਤੇ ਤੁਸੀਂ ਅੱਖਾਂ ਬੰਦ ਕਰਕੇ ਚੱਕ ਲਿਓ ਤੇ ਇਹਨੂੰ ਲਾਇਓ ਪਾਈਪਿੰਗ ਆਹ ਵਾਲੀ।
ਠੀਕ ਹੈ।
ਠੀਕ ਹੈ, ਜਾਮਣੀ ਪਾਈਪਿੰਗ ਲਾ ਲਿਓ, ਠੀਕ ਹੈ, ਜਾਂ ਆਹ ਜਿਹੜੀ ਬਲੈਕਿਸ਼ ਗ੍ਰੇ ਜਿਹਾ ਹੈਗਾ ਉਹ ਲਾਇਓ, ਕਲੀਆਂ ਪਾਇਓ ਤੇ ਬਹਿ ਜਾ ਬਹਿ ਜਾ ਸੂਟ ਦੀ ਕਰਾ ਦਿਓ।
ਨੇੜੇ ਸਗੋਂ ਸਹੀ ਹੁੰਦਾ ਇਹ। ਇਹ ਨੇੜੇ ਸਹੀ
ਹਾਂ, ਸਹੀ ਹੈ। ਲਓ ਜੀ, ਅਗਲਾ ਸੂਟ ਸਾਡੀਆਂ ਆਂਟੀਆਂ ਵਾਸਤੇ ਹੈ। ਲਓ, ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ, ਬਿਲਕੁਲ ਕਾਟਨ ਦੇ ਵਿੱਚ ਹੈ ਤੇ ਸੀ ਥਰੂ ਜਮਾ ਹੀ ਨਹੀਂ ਹੈਗਾ, ਵਿੱਚੋਂ ਜਮਾ ਹੀ ਨਹੀਂ ਦਿਖਦਾ ਕੋਈ ਲਾਈਨਿੰਗ ਦੀ। ਆ ਦੇਖੋ, ਜਿਵੇਂ ਆਂਟੀਆਂ ਕਹਿੰਦੀਆਂ ਰਹਿੰਦੀਆਂ ਨੇ ਕਿ ਸਾਨੂੰ ਉਹ ਨਹੀਂ ਚਾਹੀਦਾ ਹੈਗਾ, ਨੀਚੇ ਅਸੀਂ ਕੁਝ ਪਾਉਣਾ ਨਹੀਂ, ਕੁਝ ਲਾਉਣਾ ਨਹੀਂ, ਹਨਾ।
ਵੈਸੇ ਲੈਸ ਲੂਸ ਲਾ ਕੇ ਵਧੀਆ ਬਣ ਸਕਦਾ।
ਤੇ ਉਹ ਬਰੀਕ ਪ੍ਰਿੰਟ ਦਾ ਜ਼ਿਆਦਾਤਰ ਮੰਗਦੀਆਂ ਨੇ, ਬਰੀਕ ਪ੍ਰਿੰਟ ਦੇ ਸੂਟ ਉਹਨਾਂ ਲਈ ਬਹੁਤ ਵਧੀਆ ਸੂਟ ਹੈ, ਠੀਕ ਹੈ ਜੀ। ਤੇ ਇਹ ਸੂਟ ਰਹੂਗਾ 650 ਦੇ ਵਿੱਚ, ਜਿਹੜਾ ਪਹਿਲਾਂ ਕਾਟਨ ਦਾ ਦਿਖਾਇਆ ਉਹ ਵੀ 650 ਚ। ਲਓ ਜੀ, ਅਗਲਾ ਸੂਟ ਇਹ ਵੀ ਕਾਟਨ ਦੇ ਵਿੱਚ ਹੈ, ਮਸਲੀਨ ਹੈ, ਲਾਈਨਿੰਗ ਮਸਲੀਨ ਦੇ ਵਿੱਚ ਹੈ। ਏਕੇ ਟੈਕਸ ਦਾ ਸੂਟ ਰਹੂਗਾ ਤੇ ਨਹੀਂ, ਕਾਟਨ ਹੈ, ਲਿਲਨ ਕਾਟਨ ਟਾਈਪ ਹੈ ਜੀ ਇਹ, ਮਸਲੀਨ ਨਹੀਂ ਹੈਗੀ। ਤੇ ਇਹਦੇ ਤੇ ਨਾ ਅਸੀਂ ਲਵਾਈਆਂ ਪਈਆਂ ਨੇ ਲੇਸਾਂ। ਅਸੀਂ ਕਈ ਵਾਰੀ ਭੈਣਾਂ ਦਾ ਇਦਾਂ ਵੀ ਫਾਇਦਾ ਕਰ ਦਿੰਦੇ ਹੁੰਦੇ ਆ। ਆਹ ਦੇਖੋ ਜੀ, ਤਿੰਨ ਤਿੰਨ ਲੇਸਾਂ ਲਵਾਈਆਂ ਹੋਈਆਂ ਨੇ ਇਹਦੇ ਤੇ, ਘੇਰੇ ਤੇ, ਠੀਕ ਹੈ। ਜੀ ਕਰਦਾ ਇਹਨੂੰ ਰੱਖ ਲਿਓ, ਜੀ ਕਰਦਾ ਉਤਾਰ ਕੇ ਚੌਕਾਂ ਤੇ ਲਾ ਲਿਓ, ਠੀਕ ਹੈ। ਤੇ ਹੋਰ ਤਾਂ ਮੇਰੇ ਖਿਆਲ ਹੈ ਕਿਤੇ ਹੋਣੀ ਨਹੀਂ, ਮੈਂ ਦੇਖ ਲੈਣੀ ਹੈ, ਫਿਰ ਵੀ ਚੈੱਕ ਕਰ ਲੈਣੀ ਹੈ। ਲਓ, ਬਾਜੂ ਤੇ ਤੁਹਾਨੂੰ ਪਹਿਲਾਂ ਹੀ ਮਿਲ ਜਾਣਗੀਆਂ ਜੀ।
ਆਵੇ ਕਿ ਬਾਹਾਂ ਤੇ ਤਾਂ ਲੱਗੀ ਲਗਾਈ ਆ।
ਲਓ, ਠੀਕ ਹੈ, ਬਾਹਾਂ ਤੇ ਤੁਹਾਡੀ ਲੱਗੀ ਲਗਾਈ ਹੈ, ਲੇਸ ਤੁਸੀਂ ਲੈ ਕੇ ਨਹੀਂ ਆਉਣੀ। ਇਹਨਾਂ ਨੂੰ ਲਾਇਓ ਤੇ ਜੇ ਕਰਦਾ ਤੁਹਾਨੂੰ ਇਦਾਂ ਹੀ ਸਹੀ ਲੱਗਦਾ ਤਾਂ ਠੀਕ ਹੈ, ਨਹੀਂ ਫਿਰ ਇਹਨਾਂ ਨੂੰ ਚੌਕਾਂ ਤੇ ਲਾ ਲਿਓ, ਠੀਕ ਹੈ ਜੀ। ਲਓ, ਲੇਸ ਵੀ ਨਾਲ ਹੀ ਆ ਗਈ ਤੁਹਾਨੂੰ ਇਹਦੇ।
ਹਾਂ,
ਤੇ ਪ੍ਰਾਈਸ ਰਹੂਗੀ ਇਹਦੀ 650 ਰੁਪਏ ਵਿਦ ਲੇਸ। ਇੱਕ ਤੁਹਾਨੂੰ ਮੈਂ ਹੋਰ ਇਸ ਤਰ੍ਹਾਂ ਹੀ ਦਿਖਾਉਣੀ ਹੈਗੀ ਹੈ, ਕਾਟਨ ਦਾ ਸੂਟ ਹੈ, ਕਲਰ ਵੀ ਕਾਫੀ ਅੱਛਾ ਹੈ।
ਲੈਸ ਲੱਗੀ।
ਲੇਸ ਇਹਦੇ ਤੇ ਵੀ ਤੁਹਾਨੂੰ ਦੇ ਦਾਂਗੇ।
ਵੇਖੋ ਡਿਜ਼ਾਈਨ।
ਲਓ, ਅਸੀਂ ਤਾਂ ਉਹੀ ਕਰਾਉਂਦੇ ਕਰਾਉਂਦੇ ਰਹਿੰਦੇ ਹਾਂ ਜੀ ਇਸ ਤਰ੍ਹਾਂ ਦੇ ਡਿਜ਼ਾਈਨਿੰਗ। ਆ ਲਓ, ਲੇਸ ਕਿੰਨੀ ਸੋਹਣੀ ਮਿਲੂਗੀ। ਜੀ ਕੀਤਾ ਤਾਂ ਆਈਂ ਰੱਖ ਲਿਓ, ਜੀ ਕੀਤਾ ਲਾਹ ਕੇ ਚੌਕਾਂ ਤੇ ਲਾ ਲਿਓ, ਠੀਕ ਹੈ, ਉਹ ਤੁਹਾਡੀ ਮਰਜ਼ੀ ਹੈ।
ਹਾਂ,
ਤੇ ਬਾਜੂ ਤੇ ਤਾਂ ਤੁਹਾਨੂੰ ਪਹਿਲਾਂ ਹੀ ਮਿਲੂਗੀ। ਲਓ, ਠੀਕ ਹੈ, ਲੇਸ ਦਾ ਕੋਈ ਤੁਹਾਨੂੰ ਖਰਚਾ ਨਹੀਂ ਹੋਊਗਾ, ਲੇਸ ਤੁਹਾਡੀ ਫ੍ਰੀ ਚ ਆਊਗੀ।
ਹੈਗੀ ਫ੍ਰੀ ਲੈਸ।
ਤੇ ਸੂਟ ਤੁਹਾਨੂੰ 650 ਦੇ ਵਿੱਚ ਵਿਦ ਲੇਸ ਘਰੇ ਆ ਜਾਊਗਾ।
ਆਹ ਪ੍ਰਿੰਟ ਸਹੀ ਆ,
ਹਾਂ, ਪ੍ਰਿੰਟ ਸਹੀ ਹੈ, ਕਲਰ ਸੋਹਣਾ ਹੈ, ਕਾਟਨ ਬਹੁਤ ਸੋਹਣੀ ਹੈ।
ਸਹੀ ਰੰਗ ਆ।
ਬੇਫਿਕਰ ਹੋ ਕੇ ਲੈ ਲਿਓ, ਚਾਹੇ ਤੁਸੀਂ ਪਹਿਲੀ ਵਾਰ ਸਾਡੇ ਤੋਂ ਲੈ ਰਹੇ ਹੋ, ਚਾਹੇ ਤੁਸੀਂ ਦੂਜੀ ਵਾਰ ਲੈ ਰਹੇ ਹੋ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਜੀ, ਜੇ ਤੁਸੀਂ ਸਾਡੇ ਤੋਂ ਪਹਿਲੀ ਵਾਰ ਵੀ ਲੈ ਰਹੇ ਹੋ ਨਾ, ਤੁਹਾਨੂੰ ਡਰ ਲੱਗਦਾ ਹੁੰਦਾ ਲੈਂਦਿਆਂ ਨੂੰ, ਹਨਾ, ਵੀ ਪਹਿਲੀ ਵਾਰ ਲੈ ਰਹੇ ਪਤਾ ਨਹੀਂ ਕਿਹੋ ਜਿਹਾ ਹੋਊਗਾ। 600, 650 ਦਾ ਕੀ ਹੈ, ਜੇ ਮਾੜਾ ਵੀ ਆ ਗਿਆ ਦੂਜੀ ਵਾਰ ਨਾ ਲਿਓ। ਇਸ ਕਰਕੇ ਇੱਕ ਵਾਰੀ ਸਸਤੇ ਤੇ ਟਰਾਈ ਕਰ ਸਕਦੇ ਹੋ ਤੁਸੀਂ। ਲਓ ਜੀ, ਅਗਲਾ ਸੂਟ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਤੇ ਬਹੁਤ ਸੋਹਣਾ ਕੱਪੜਾ, ਠੀਕ ਹੈ ਜੀ। ਉਹ ਕਿਸੇ ਤੇ ਵੀ ਲਾਈਨਿੰਗ ਦੀ ਲੋੜ ਨਹੀਂ, ਕਿਸੇ ਦੇ ਵਿੱਚ ਦੀ ਕੁਝ ਵੀ ਤੁਹਾਡਾ ਜਿਹੜਾ ਸਰੀਰ ਹੈ, ਪਿੰਡਾ ਹੈ, ਉਹ ਦਿਖਦਾ ਨਹੀਂ ਹੈਗਾ, ਠੀਕ ਹੈ। ਇਸ ਕਰਕੇ ਤੁਸੀਂ ਬੇਫਿਕਰ ਹੋ ਕੇ ਚੱਕ ਲਿਓ। ਮੈਨੂੰ ਪਤਾ ਹੈ ਵੀ ਭੈਣਾਂ ਨੂੰ ਬਹੁਤ ਔਖਾ ਲੱਗਦਾ ਗਰਮੀਆਂ ਦੇ ਵਿੱਚ ਕੋਈ ਲਾਈਨਿੰਗ ਲਾਉਣੀ ਜਾਂ ਅੰਡਰ ਸ਼ਰਟ ਪਾਉਣੀ, ਤੇ ਕਿਉਂਕਿ ਘਰੇ ਦਾ ਹੋਰ ਵੀ ਔਖਾ ਹੋ ਜਾਂਦਾ ਗਰਮੀਆਂ ਦੇ ਵਿੱਚ, ਕੰਮ ਕਰਨਾ ਹੁੰਦਾ ਤੇ ਪਸੀਨਾ ਬਹੁਤ ਆਉਂਦਾ ਫਿਰ। ਆ ਲਓ, 26 ਇੰਚ ਘੇਰਾ ਹੈ ਜੀ ਤੁਹਾਡਾ, ਠੀਕ ਹੈ। ਤੇ ਬਾਜੂ ਤੇ ਵੀ ਤੁਹਾਨੂੰ ਇਦਾਂ ਹੀ ਕੱਟ ਵਰਕ ਮਿਲੂਗਾ। ਹਲਕੀ ਹਲਕੀ ਬੁੱਸ ਜੀ ਭੰਨੀ ਹੋਈ ਹੈ, ਇਹਦੇ ਨਾਲ ਸੂਟ ਹੈ ਜਿਹੜਾ ਉਹ ਸੋਹਣਾ ਲੱਗਦਾ ਪਾਇਆ, ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ। ਤੇ ਇਹ ਸੂਟ ਦੀ ਪ੍ਰਾਈਸ ਹੈ ਨਾ ਜਿਹੜੀ ਕੱਟ ਵਰਕ ਵਾਲੇ ਦੀ, ਇਹ ਤੁਹਾਨੂੰ 750 ਮਿਲੂਗੀ ਜੀ, ਠੀਕ ਹੈ ਜੀ। ਲਓ, ਆਹ ਸੂਟ ਹੈ ਜਿਹੜਾ, ਇਹ ਵੀ ਉਹਦੇ ਨਾਲ ਦਾ ਹੀ ਹੈ, ਕਲਰ ਫਰਕ ਹੈ।
ਹੂੰ
ਪ੍ਰਾਈਸ ਦੋਨਾਂ ਦੀ ਸੇਮ ਰਹੂਗੀ ਤੇ ਕੱਟ ਵਰਕ ਦੋਨਾਂ ਦਾ 26, 25, 26 ਤੱਕ ਮਿਲ ਜੂਗਾ ਤੁਹਾਨੂੰ, ਠੀਕ ਹੈ ਜੀ।
ਹੂੰ
ਆਹ ਲਓ, ਕੱਟ ਵਰਕ ਦੇਖ ਲਓ ਤੁਸੀਂ, ਤੇ ਇਸ ਤਰ੍ਹਾਂ ਹੀ ਬਾਜੂ ਤੇ ਮਿਲੂਗਾ ਕੱਟ ਵਰਕ। ਕੱਪੜਾ ਬਹੁਤ ਸੋਹਣਾ, ਕੱਪੜੇ ਦਾ ਫਿਕਰ ਤੁਸੀਂ ਨਹੀਂ ਕਰਨਾ ਬਸ। ਲਓ,
ਆ ਬਾਜੂ ਆ।
ਇਹ ਬਾਜੂ ਹੈ, ਬਾਜੂ ਤੇ ਵੀ ਕੱਟ ਵਰਕ ਮਿਲੂਗਾ, ਠੀਕ ਹੈ ਜੀ। ਘੇਰੇ ਤੇ ਵੀ ਕੱਟ ਵਰਕ ਮਿਲੂਗਾ। ਤੇ ਪ੍ਰਾਈਸ ਤੁਹਾਨੂੰ ਇਹਦੀ 750, ਕਿਉਂਕਿ ਇਹਦੇ ਤੇ ਕੱਟ ਵਰਕ ਹੋਇਆ ਹੋਇਆ।
ਲਓ ਜੀ, ਹੋਰ ਕਲਰ ਦਿਖਾਉਣੀ ਹੈ ਇਹਦੇ 'ਚ ਹੀ ਤੁਹਾਨੂੰ ਮੈਂ। ਆ ਲਓ, ਆ ਜਿਹੜੀਆਂ ਲੀਰਾਂ ਪਤੀਰਾਂ ਜੀਆਂ ਨੇ ਨਾ, ਇਹਨਾਂ ਦਾ ਨਾ ਫਿਕਰ ਕਰਿਓ, ਇਹ ਤੁਸੀਂ ਆਪੇ ਹੀ ਕੱਟ ਲਿਓ। ਇਹ ਤਾਂ ਜਦੋਂ ਕੱਟ ਵਰਕ ਕਰਦੇ ਨੇ ਨਾ, ਇਹ ਜਦੋਂ ਕੱਟ ਵਰਕ ਕਰਦੇ ਨੇ ਉਦੋਂ ਇੱਥੋਂ ਕਟਿੰਗ ਕਰੀ ਜਾਂਦੀ ਹੈ, ਤੇ ਉਸੇ ਤਰ੍ਹਾਂ ਹੀ ਇਹਦੇ ਕੱਟ ਵਰਕ ਮਿਲੂਗਾ ਤੁਹਾਨੂੰ ਇਹ ਵਾਲਾ ਔਰੇਂਜ।
ਇਹ ਤਾਂ ਦਰਜੀ ਕੱਟ ਦੂ।
ਠੀਕ ਹੈ ਜੀ। ਤੇ
ਇਹਨੂੰ ਆ ਲੀਰਾਂ ਨੂੰ ਅੰਦਰ ਚ ਮੋੜ ਦੇ, ਪਤਾ ਨਹੀਂ।
ਕੱਪੜਾ ਬਹੁਤ ਸੋਹਣਾ ਮਿਲਣ ਵਾਲਾ ਤੁਹਾਨੂੰ, ਤੁਸੀਂ ਅੱਖਾਂ ਬੰਦ ਕਰਕੇ ਚੱਕ ਲਿਓ। ਠੀਕ ਹੈ ਜੀ। ਤੇ ਲਓ ਜੀ, ਲਓ ਜੀ, ਅਗਲਾ ਸੂਟ ਦੇਖੋ ਤੁਸੀਂ, ਬਹੁਤ ਸੋਹਣਾ ਸੂਟ ਹੈ। ਇਹਦੇ ਤੇ ਨਾ ਤੁਹਾਨੂੰ ਇਦਾਂ ਪੈਨਲ ਮਿਲਣਗੇ ਵਰਕ ਦੇ। ਠੀਕ ਹੈ ਜੀ, ਕਿਉਂਕਿ ਕਾਟਨ ਬਹੁਤ ਸੋਹਣੀ ਹੈ। ਇਹ ਨਾ ਸੋਚਿਓ ਕਿ ਘਰੇ ਜੇ ਪਾਉਣ ਵਾਲਾ ਸੂਟ ਹੈ ਤੇ ਇਹਦੇ ਤੇ ਵਰਕ ਹੈ। ਕਾਟਨ ਮਾੜੀ ਨਹੀਂ ਹੈ ਵੀ ਮਾੜੀ ਕਾਟਨ ਹੈ, ਬਹੁਤ ਸੋਹਣੀ ਕਾਟਨ ਹੈ ਜੀ ਇਹ। ਤੇ ਉਹਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਹੈ। ਜਿਵੇਂ ਆਉਣ ਜਾਣ ਚ ਪਾਉਣਾ ਤੁਸੀਂ, ਰਿਸ਼ਤੇਦਾਰੀ 'ਚ ਜਾਣਾ ਹੈ, ਗੁਰਦੁਆਰਾ ਸਾਹਿਬ ਜਾਣਾ ਹੈ, ਜਿੱਥੇ ਵੀ ਮਾੜਾ ਮੋਟਾ ਗਲੀ ਗਵਾਂਢ ਜਾਣਾ, ਪਿੰਡ 'ਚ ਜਾਣਾ, ਤੇ ਤੁਸੀਂ ਵਧੀਆ ਸੂਟ ਇਹ ਪਾ ਸਕਦੇ ਹੋ। ਆ ਦੇਖੋ, ਇਸ ਤਰ੍ਹਾਂ ਹੈਗਾ ਇਹਦਾ ਬਾਜੂ ਤੇ ਵਰਕ, ਤੇ ਇਹ ਜਿਹੜੇ ਪੈਨਲ ਨੇ ਇਹ ਇਦਾਂ ਉੱਪਰ ਨੂੰ ਜਾ ਰਹੇ ਨੇ। ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ ਮਿਲ ਜਾਣਾ ਸਿਰਫ 899 ਦੇ ਵਿੱਚ। 899 'ਚ ਇਹ ਸੂਟ ਤੁਹਾਡੇ ਘਰ ਪਹੁੰਚ ਜਾਣਾ, ਸ਼ਿਪਿੰਗ ਚਾਰजेस ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਅਗਲਾ ਦੇਖੋ, ਇਹਦੇ ਨਾਲ ਦਾ ਹੀ ਹੈ, ਪਿੰਕ ਕਲਰ ਹੈ, ਕਲਰ ਫਰਕ ਹੈ, ਬਾਕੀ ਸਾਰਾ ਸੇਮ ਹੀ। ਮੈਂ ਨਾ ਤੁਹਾਨੂੰ ਪੈਨਲ ਨਹੀਂ ਨਾਪ ਕੇ ਦੱਸੇ, ਉਹ ਮੈਂ ਤੁਹਾਨੂੰ ਨਾਪ ਦਿੰਨੀ ਆ ਕਿ ਕਿੱਡੇ ਲੰਬੇ ਹੋਣਗੇ।
ਬਥੇਰੇ ਲੰਮੇ।
ਲਓ ਜੀ, ਪੈਨਲ ਵਾਧੂ ਹੈ, 50 ਨੂੰ 49 50 ਹੋਏ ਪਏ ਆ। ਤੁਸੀਂ ਕੱਟ ਵੀ ਸਕਦੇ ਹੋ ਲੰਬੇ ਹੋਣਗੇ ਤਾਂ, ਤੇ ਜੇ ਤੁਸੀਂ ਆਪ ਲੰਬੇ ਹੋ ਤਾਂ ਤੁਹਾਡੇ ਲਈ ਫਿਰ ਬਹੁਤ ਨੇ ਇਹ। ਠੀਕ ਹੈ ਜੀ। ਤੇ ਕਾਫੀ ਸੋਹਣਾ ਸੂਟ ਹੈਗਾ, ਬਾਜੂ ਤੇ ਵੀ ਇਸ ਤਰ੍ਹਾਂ ਦਾ ਹੀ ਤੁਹਾਨੂੰ ਵਰਕ ਮਿਲੂਗਾ ਜਿਸ ਤਰ੍ਹਾਂ ਦਾ ਪੈਨਲਸ ਤੇ ਹੈ। ਠੀਕ ਹੈ। ਲਓ ਜੀ, ਅਗਲਾ ਸੂਟ ਦਿਖਾਉਣੀ ਹੈ ਤੁਹਾਨੂੰ ਮੈਂ ਇੱਕ ਹੋਰ। ਇਹਦੇ ਨਾਲ ਦਾ ਪਹਿਲਾਂ ਤੁਸੀਂ ਦੇਖ ਚੁੱਕੇ ਹੋ, ਇਹਦੇ ਤੇ ਫੇਰ ਲੇਸ ਲੱਗੀ ਹੋਈ ਹੈ ਤੇ ਲੇਸ ਤੁਹਾਨੂੰ ਫ੍ਰੀ 'ਚ ਹੀ ਆ ਰਹੀ ਹੈ। ਆ ਲਓ, ਇਹ ਲੇਸ ਤੁਹਾਨੂੰ ਫ੍ਰੀ 'ਚ ਆ ਰਹੀ ਹੈ। ਜੀ ਕਰਦਾ ਇਹਨੂੰ ਰੱਖ ਲਿਓ, ਨਹੀਂ ਜੀ ਕਰਦਾ ਉਤਾਰ ਲਿਓ। ਉਤਾਰ ਕੇ ਜਿੱਥੇ ਮਰਜ਼ੀ ਐਡਜਸਟ ਕਰ ਲਿਓ, ਜਿੱਥੇ ਮਰਜ਼ੀ ਇਹਨੂੰ ਐਡਜਸਟ ਕਰ ਲਿਓ। ਠੀਕ ਹੈ। ਤੇ ਕਾਟਨ ਦਾ ਜੀ ਸਿਰਾ ਹੈ ਜਮਾ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ। ਲਓ ਨੈਕਸਟ ਦੇਖੋ, ਆ ਲਓ, ਇਹਦੇ ਨਾਲ ਦਾ ਪਹਿਲਾਂ ਦੇਖ ਚੁੱਕੇ ਹੋ ਤੁਸੀਂ। ਇਹ ਦੂਜਾ ਸੂਟ ਹੈ, ਉਹਦੇ ਤੇ ਲੇਸ ਨਹੀਂ ਲੱਗੀ ਸੀ, ਇਹਦੇ ਤੇ ਲੇਸ ਲੱਗੀ ਹੈ ਤੇ ਲੇਸ ਫ੍ਰੀ ਦੇ ਵਿੱਚ ਆ ਜੂਗੀ। ਅਗਰ ਕਿਸੇ ਨੂੰ ਲੇਸ ਨਹੀਂ ਵੀ ਇਹਦੇ ਨਾਲ ਮਿਲੂਗੀ, ਦੂਜਾ ਸੂਟ ਤੁਹਾਨੂੰ ਮਿਲ ਗਿਆ ਤੇ ਨਾਲ ਦੀ ਲੇਸ ਅਸੀਂ ਤੁਹਾਨੂੰ ਦੇ ਦਾਂਗੇ, ਕੋਈ ਚੱਕਰ ਨਹੀਂ। ਦੋਨੇ ਸੂਟ ਇੱਕ ਇੱਕ ਤੇ ਲੇਸ ਲੱਗੀ ਹੈ, ਮਸਟਰਡ ਤੇ ਵੀ, ਦੂਜੇ ਤੇ ਨਹੀਂ ਲੱਗੀ, ਉਹਦੇ ਨਾਲ ਤੁਹਾਨੂੰ ਲੇਸ ਭੇਜ ਦਾਂਗੇ, ਪਰ ਯਾਦ ਕਰਾ ਦਿਓ ਵੀ ਸਾਨੂੰ ਲੇਸ ਭੇਜ ਦਿਓ। ਠੀਕ ਹੈ, ਅਸੀਂ ਫਰਕ ਨਹੀਂ ਕਰਨਾ ਚਾਹੁੰਦੇ ਕਿਸੇ ਨਾਲ। ਲਓ, ਲਓ ਜੀ, ਅਗਲਾ ਸੂਟ ਦੇਖੋ। ਇਹ ਸੂਟ ਤੇ ਨਾ ਫਰੋਜ਼ੀ ਕਲਰ ਹੈ। ਇਸ ਸੂਟ ਤੇ ਤੁਹਾਨੂੰ ਹੋਰ ਵੀ ਵਰਕ ਮਿਲ ਰਿਹਾ ਥੋੜਾ ਜਿਹਾ ਜ਼ਿਆਦਾ। ਆ ਪੈਨਲ ਜਾ ਰਹੇ ਨੇ, ਪੈਨਲ ਬਥੇਰੇ ਲੰਬੇ ਹੋਣਗੇ ਜੀ, ਨਾਪਣ ਦੀ ਵੀ ਲੋੜ ਨਹੀਂ ਹੈਗੀ, ਤੁਹਾਨੂੰ ਪਤਾ ਹੀ 48 49 ਹੋਣਗੇ। ਇਹ ਵਾਲਾ ਜਿਹੜਾ ਫਲਾਵਰ ਆ ਗਿਆ ਇੱਕ, ਠੀਕ ਹੈ, ਇਹ ਤੁਹਾਡੇ ਨੈਕ ਕੋਲ ਆ ਗਿਆ। ਨੈਕ ਤੁਹਾਡਾ ਇੱਥੋਂ ਨਿਕਲੂਗਾ, ਨੈਕ ਦੇ ਉੱਪਰ ਚੈਸਟ ਏਰੀਏ ਤੇ ਇਹ ਤੁਹਾਨੂੰ ਇੱਕ ਫਲਾਵਰ ਮਿਲੂਗਾ। ਦਿਖਾ ਦੇ ਬੀਬੀ ਨੇੜੇ ਕਰਕੇ, ਬੀਬੀ ਨਾ ਕੈਮਰੇ ਤੋਂ ਬਾਹਰ ਦੇਖਣ ਲੱਗ ਜਾਂਦੀ ਹੈ। ਠੀਕ ਹੈ ਜੀ, ਤੇ ਦੋ ਆ ਪੈਨਲ ਨੇ ਬਰੀਕ ਬਰੀਕ। ਹੁਣ ਮੈਂ ਤੁਹਾਨੂੰ ਬਾਜੂ ਦਾ ਵਰਕ ਦਿਖਾ ਦੇਣੀ ਹੈ। ਲਓ, ਬਾਜੂ ਤੇ ਵੀ ਇੱਕ ਇੱਕ ਫਲਾਵਰ ਮਿਲੂਗਾ। ਠੀਕ ਹੈ, ਤੇ ਇਹ ਦੀ ਵੀ ਪ੍ਰਾਈਸ ਹੈ ਜਿਹੜੀ ਉਹ ਕੁਝ ਵੀ ਨਹੀਂ ਹੈਗੀ, ਸਿਰਫ ਤੁਹਾਨੂੰ ਇਹ ਸੂਟ 1050 ਦੇ ਵਿੱਚ ਮਿਲ ਜਾਣਾ ਤੇ ਸ਼ਿਪਿੰਗ ਚਾਰजेस ਤੁਸੀਂ ਬਿਲਕੁਲ ਨਹੀਂ ਦੇਣੇ। ਲਓ ਜੀ, ਹੁਣ ਆਪਾਂ ਤੁਹਾਨੂੰ ਕੁਝ ਕੁ ਸੂਟ ਰਾਮਟੈਕਸ ਦੇ ਦੁਪੱਟਿਆਂ ਵਾਲੇ ਦਿਖਾਵਾਂਗੇ। ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲਣਗੇ ਤੇ ਬਹੁਤ ਪਿਆਰੇ ਸੂਟ ਮਿਲਣ ਵਾਲੇ ਆ ਤੁਹਾਨੂੰ ਅੱਜ। ਲਓ ਜੀ, ਚੈੱਕ ਦੇ ਵਿੱਚ ਕਾਟਨ ਮਿਲੂਗੀ। ਆਹ ਲਓ। ਦੇਖੋ, ਪਹਿਲਾਂ ਨੀਚੇ ਆ ਫਲਾਵਰ ਮਿਲੂਗਾ, ਉਹਦੇ ਉੱਪਰ ਤੁਹਾਨੂੰ ਹੈਂਡ ਵਰਕ ਦਾ ਟੱਚ ਮਿਲੂਗਾ। ਆ ਸਾਰੇ ਫਲਾਵਰ ਹੈ ਜਿਹੜੇ, ਇਹਨਾਂ ਤੇ ਨਾਟ ਵਰਕ ਪਲੱਸ ਹਲਕਾ ਹਲਕਾ ਸਿੱਪੀ ਵਰਕ। ਆ ਫਲਾਵਰ ਦੇ ਉੱਪਰ ਵੀ ਕਾਫੀ ਭਰਮਾ ਵਰਕ ਹੋਇਆ ਹੋਇਆ, ਇਹਨਾਂ ਤੇ ਵੀ ਹੋਇਆ ਹੋਇਆ ਕਾਫੀ ਵਰਕ ਮਿਲੂਗਾ ਜੀ, ਥ੍ਰੈਡ ਵਰਕ। ਠੀਕ ਹੈ ਜੀ। ਲਓ ਜੀ, ਇਹਦਾ ਘੇਰਾ ਜਿਹੜਾ ਉਹ ਦੇਖੋ, ਮੈਂ ਘੇਰਾ ਨਾਪ ਕੇ ਦੱਸ ਦਿੰਨੀ ਆ ਤੁਹਾਨੂੰ। ਘੇਰਾ ਹੈਗਾ ਜੀ ਇਹਦਾ 26, 26 ਰੈਡੀ ਹੋਊਗਾ। ਤੁਸੀਂ ਆਹ ਦੇਖੋ, ਡਿਜ਼ਾਈਨਿੰਗ ਦੇਖੋ ਘੇਰੇ ਦੀ ਕਿੰਨੀ ਪਿਆਰੀ ਹੈ।
ਬਹੁਤ ਸੋਹਣਾ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਤੇ ਰਾਮਟੈਕਸ ਦਾ ਸੂਟ ਹੈ, ਕਾਟਨ ਦੇ ਵਿੱਚ ਸੂਟ ਹੈਗਾ। ਘੇਰਾ ਤੁਸੀਂ ਦੇਖ ਲਿਆ ਤੇ ਇੱਕ ਫਲਾਵਰ ਉੱਪਰ ਜਾ ਕੇ ਫੇਰ ਹੈਗਾ। ਆ ਲਓ, ਇਹਦੇ ਤੇ ਵੀ ਹੈਂਡ ਦਾ ਟੱਚ ਮਿਲੂਗਾ। ਗਲਾ ਤੁਹਾਡਾ ਇੱਥੋਂ ਨਿਕਲਿਆ ਹੋਊਗਾ, ਇਹ ਸਾਈਡ ਤੇ ਰਹਿ ਜਾਊਗਾ। ਠੀਕ ਹੈ ਜੀ, ਤੇ ਇੱਥੋਂ ਨਿਕਲੂਗੀ ਜੀ ਬਾਜੂ, ਇਹ ਬਾਜੂ ਤੇ ਪ੍ਰਿੰਟ ਆਊਗਾ। ਠੀਕ ਹੈ, ਤੇ ਸਲਵਾਰ ਹੈਗੀ ਆ ਇਹ ਵਾਲੀ, ਮੈਨੂੰ ਲੱਗਦਾ ਸਲਵਾਰ ਹੋਊਗੀ ਸ਼ਾਇਦ 3 ਮੀਟਰ ਹੀ ਮਿਲ ਜੇ, ਮੈਂ ਨਾਪ ਕੇ ਦੱਸ ਦਿੰਨੀ। 3 ਮੀਟਰ ਸਲਵਾਰ ਹੈ ਜੀ। ਇਹ ਸੂਟ ਤੁਹਾਨੂੰ 3 ਮੀਟਰ ਸਲਵਾਰਾਂ ਨਾਲ ਮਿਲਣਗੇ। ਬੜੇ ਪਿਆਰੇ ਸੂਟ ਨੇ ਜੀ, ਬਹੁਤ ਜ਼ਿਆਦਾ ਸੋਹਣੇ। ਤੇ ਇਹਦਾ ਮੈਂ ਤੁਹਾਨੂੰ ਦਿਖਾ ਦਿੰਨੀ ਆ ਦੁਪੱਟਾ।
ਇਹਦੇ ਤੇ ਵੀ ਲੱਗੇ ਸਿੱਪੀਆਂ ਜਿਹੀਆਂ।
ਹਾਂ, ਇਹਨਾਂ ਤੇ ਨਾ ਆਹ ਵਰਕ ਹੋਇਆ ਹੋਇਆ ਇੱਥੇ, ਜਿਵੇਂ ਆਹ ਡੱਬੀਆਂ ਜੀਆਂ ਦੇ ਵਿੱਚ ਨਾ ਵਰਕ ਹੋਇਆ ਹੋਇਆ ਤੇ ਫਿਰ ਆਹ ਨੈਟ ਲੱਗਿਆ ਹੋਇਆ। ਨੈਟ ਮਿਲ, ਮਤਲਬ ਐ ਨਹੀਂ ਆ ਕਿ ਹਾਰਡ ਸੌਫਟ ਜਿਹਾ ਨੈਟ ਐਵੇਂ ਹੀ ਆ, ਹਨਾ, ਪੂਰਾ ਹਾਰਡ, ਇਹ ਟੁੱਟਣ ਵਾਲਾ ਥ੍ਰੈਡ ਨਹੀਂ ਹੈਗਾ ਇਹਦੇ ਵਿੱਚ ਕੁਝ ਵੀ। ਲਓ ਜੀ, ਦੁਪੱਟਾ ਦੇਖੋ ਹੁਣ ਇਹਦਾ ਤੁਸੀਂ। ਮਸਲੀਨ ਦੇ ਦੁਪੱਟੇ ਨਾਲ ਸੂਟ ਮਿਲੂਗਾ, ਕਾਟਨ ਦਾ ਸੂਟ ਤੇ ਮਸਲੀਨ ਦਾ ਦੁਪੱਟਾ, ਬੜਾ ਪਿਆਰਾ ਦੁਪੱਟਾ ਹੈ। ਹਾਂ ਲਓ, ਠੀਕ ਹੈ, ਬਹੁਤ ਸੋਹਣਾ ਦੁਪੱਟਾ ਹੈ, ਗਰਮੀਆਂ ਦੇ ਹਿਸਾਬ ਨਾਲ ਕਲਰ ਨੇ ਤੇ ਫੋਰ ਸਾਈਡ ਨਾਲ ਤੁਹਾਨੂੰ ਇਹਦੀ ਲੇਸ ਮਿਲੂਗੀ, 2.5 ਮੀਟਰ ਦਾ ਦੁਪੱਟਾ ਮਿਲੂਗਾ। ਲੇਸ ਦੇਖ ਲਓ ਤੁਸੀਂ,
ਲੇਸ ਬਹੁਤ ਸੋਹਣੀ।
ਲਓ ਜੀ, ਪ੍ਰਾਈਸ ਦੱਸ ਦਿੰਨੀ ਆ ਤੁਹਾਨੂੰ। ਪ੍ਰਾਈਸ ਹੋਊਗੀ 2650 ਤੇ ਸ਼ਿਪਿੰਗ ਹੋਊਗੀ ਫ੍ਰੀ। ਰਾਮਟੈਕਸ ਦਾ ਸੂਟ। ਲਓ ਜੀ, ਅਗਲਾ ਦੇਖੋ, ਸੇਮ ਹੀ ਡਿਜ਼ਾਈਨਿੰਗ ਹੈ ਜੀ ਬਿਲਕੁਲ, ਕਲਰ ਫਰਕ ਹੈ ਬਸ। ਪੀਚ ਕਲਰ ਦੇ ਵਿੱਚ ਸੂਟ ਹੈ, ਆ ਲਓ। ਠੀਕ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਲਓ, ਕਿੰਨਾ ਕੁ ਸੀ ਥਰੂ ਹੈਗਾ?
ਅੱਛਾ, ਫਿੱਕਾ ਫਿੱਕਾ ਆ ਜਾਂਦਾ।
ਕੁਝ ਵੀ ਸੀ ਥਰੂ ਨਹੀਂ ਹੈਗਾ, ਆਰਾਮ ਨਾਲ ਪਾ ਸਕਦੇ ਹੋ ਜੀ ਤੁਸੀਂ ਇਹਨੂੰ ਬਿਨਾਂ ਲਾਈਨਿੰਗ ਤੋਂ। ਆ ਲਓ, ਸਾਰੇ ਫਲਾਵਰ ਦੇ ਉੱਪਰ ਥ੍ਰੈਡ ਵਰਕ ਹੈ। ਆਹ ਘੇਰਾ ਤੁਸੀਂ ਦੇਖ ਲਓ, ਘੇਰਾ ਤੁਸੀਂ ਜਿਵੇਂ ਪਹਿਲਾਂ ਦੇਖਿਆ ਉਸ ਤਰ੍ਹਾਂ ਦਾ ਹੀ ਹੈ, ਬੜਾ ਪਿਆਰਾ ਜਿਹਾ ਘੇਰਾ ਹੈਗਾ। ਨੇੜਿਓਂ ਆ ਕੇ ਕਲਰ ਬਿਲਕੁਲ ਡਿਫਰੈਂਟ ਹੋ ਜਾਂਦਾ ਔਰ ਦੂਰੋਂ ਦੇਖੋਗੇ ਤਾਂ ਕਲਰ ਬਹੁਤ ਸੋਹਣਾ ਆਊਗਾ।
ਹੂੰ
ਤੇ ਆਹ ਉੱਪਰ ਫਲਾਵਰ ਰਹਿ ਜਾਊਗਾ ਇੱਕ, ਠੀਕ ਹੈ।
ਹੂੰ
ਆ ਲਓ, ਸਹੀ ਆ ਰਿਹਾ?
ਬਸ ਸਹੀ।
ਸਹੀ ਹੈ ਜੀ, ਪੀਚ ਕਲਰ ਹੈ ਤੇ 3 ਮੀਟਰ ਦੀ ਸਲਵਾਰ ਨਾਲ ਆਊਗਾ ਸੂਟ, ਠੀਕ ਹੈ।
ਹੂੰ।
ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਮੈਨੂੰ ਲੱਗਦਾ ਸਾਰਾ ਖੋਲਣ ਦੀ ਲੋੜ ਨਹੀਂ ਆ, ਸੇਮ ਹੀ ਆ ਦੁਪੱਟੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ ਉਦਾਂ ਦਾ ਹੀ ਦੁਪੱਟਾ ਇਹਦਾ।
ਬਸ ਇੱਥੇ ਕਲਰ ਸਹੀ ਹੈ।
ਕਲਰ ਸਹੀ ਆ ਗਿਆ, ਦੇਖ ਲਓ, ਨੋਟ ਕਰ ਲਓ ਜੀ।
ਇੱਥੇ ਦੇਖ ਲਓ, ਹਾਂ।
ਲਓ, ਨੈਕਸਟ ਦੇਖੋ, ਬੇਬੀ ਪਿੰਕ ਕਲਰ। ਲਓ ਜੀ, ਆਹ ਦੇਖੋ ਕਲਰ, ਬੇਬੀ ਪਿੰਕ ਵੀ ਨਹੀਂ ਕਹਿ ਸਕਦੇ, ਪਿੰਕਿਸ਼ ਪੀਚ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈਗਾ, ਬੇਬੀ ਪਿੰਕ ਵਾਲੀ ਟੋਨ ਨੂੰ ਹੀ ਹੈ।
ਸਹੀ ਆਈ ਜਾਂਦਾ।
ਲਓ ਜੀ, ਸਹੀ ਆ ਰਿਹਾ। ਔਰ ਡਿਜ਼ਾਈਨਿੰਗ ਦੇਖ ਲਓ, ਬੜੀ ਪਿਆਰੀ ਡਿਜ਼ਾਈਨਿੰਗ ਹੈਗੀ ਹੈ। ਤੇ ਇਹ ਹੈ ਜੀ ਇਹਦੇ ਨਾਲ 2.5 ਮੀਟਰ ਦਾ ਦੁਪੱਟਾ ਤੇ 3 ਮੀਟਰ ਦੀ ਸਲਵਾਰ ਤੇ ਬਿਲਕੁਲ ਪਿਓਰ ਕਾਟਨ ਦਾ ਰਾਮਟੈਕਸ ਦਾ ਸੂਟ।
ਜਦੋਂ ਖਿਲਰ ਜਾਂਦਾ ਉਦੋਂ ਸਗੋਂ ਫਿੱਕਾ ਹੋ ਜਾਂਦਾ।
ਅੱਛਾ,
ਹਾਂ, ਇੱਥੇ ਲੈ ਹੁਣ ਸਹੀ ਆ ਗਿਆ।
ਸਹੀ ਆ ਗਿਆ।
ਹੂੰ।
ਲਓ ਜੀ, 2650, 2650।
ਆ ਹੁਣ ਸਹੀ ਹੈ ਜਮਾਂ।
ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਹੈ, ਕਲਰ ਦੇਖ ਲਓ, ਸਹੀ ਆ ਰਿਹਾ ਕਲਰ?
ਹੂੰ।
ਨੇੜੇ ਆ ਕੇ ਤਾਂ ਨਹੀਂ ਸਹੀ ਆਊਗਾ।
ਆ ਇੱਥੇ ਸਹੀ ਹੈ, ਇੱਥੇ ਜਮਾਂ ਸਹੀ ਹੈ।
ਲਓ ਜੀ,
ਥੋੜ੍ਹਾ ਜਿਹਾ ਫਿਰੋਜ਼ੀ ਤਾਂ ਆ ਹੀ ਜਾਂਦਾ ਹੁੰਦਾ ਇਹ ਰੰਗ।
ਹਾਂ, ਫਰੋਜ਼ੀ ਵੀ ਨਹੀਂ ਹੈ, ਹਲਕਾ ਜਿਹਾ ਸੀ ਗ੍ਰੀਨ ਹੈ ਜੀ, ਲਾਈਟ ਜਿਹਾ ਕਲਰ ਹੈ, ਸੀ ਗ੍ਰੀਨ ਜਿਹਾ ਕਲਰ। ਤੇ ਇਹ ਹੈ ਜੀ ਇਹਦਾ ਦੁਪੱਟਾ।
ਸੋਹਣਾ।
ਦੁਪੱਟਾ ਖੋਲ ਦਿੰਨੀ ਆ, ਖੁੱਲੇ ਹੀ ਪਿਆ ਦੁਪੱਟਾ ਤਾਂ।
ਆਹੋ, ਚਮਕਦੀ ਮਛਲੀ।
ਆ ਲਓ, ਠੀਕ ਹੈ, ਬੜਾ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਲਓ।
ਹਾਂ, ਰੰਗ ਵੀ ਸਹੀ ਆ ਜਾਂਦਾ।
ਤੇ ਪ੍ਰਾਈਸ ਹੈਗੀ ਆ 2650, 2650। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।